ਹਾਂ ਜੀ ਜੀ ਇਹ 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 ਸੀ ਸੈਲੀਬ੍ਰੇਟ ਕੀਤੀ ਹੈ ਤੁਹਾਡੇ ਵਾਈਫ ਜਿਹੜੇ ਐਕਸਪਾਇਰ ਹੋ ਚੁੱਕੇ ਹੈ ਮੈਂ ਅੱਜ ਸ਼ਰੀਪ ਨੇ ਬੇਟੇ ਨੂੰ ਫੋਨ ਆਇਆ ਬਾਰੋਂ ਵੀ ਮੇਰੀ ਮੰਮੀ ਦੀ ਅੱਜ ਮੈਰਿਜ ਵਰਸੀ ਹੈ ਤੁਹਾਡੀ ਤੇ ਤੁਸੀਂ ਇਹਦੇ ਕੋ ਮਨਾਓ ਤੇ ਮੈਂ ਕਿਹਾ ਨਹੀਂ ਮਾਣੀ ਕਿਹਾ ਜਰੂਰ ਕੇ ਮਨਾਓ ਦੀ ਕੇਕ ਬੰਟ ਕੇ ਕੇ ਖਟੋ ਐਸਟੂ ਲੋਕਾਂ ਨੂੰ ਖਵਾ ਦਿਓ ਤੇ ਪਰ ਮੈਂ ਬਿਲਕੁਲ ਬੇਨੋਤ ਬੋਲਵਾਦੀ ਮੈਨੂੰ ਲੱਭਾ ਨਹੀਂ ਕੋਈ ਮੈਂ ਨਹੀਂ ਕੋਈ ਬੋਲ ਸਕਦਾ ਵੀ ਕੋਈ ਮੇਰਾ ਸਾਥੀ ਜੀਵਨ ਦਲ ਗਿਆ ਮੈਂ ਇਕੱਲਾ ਇਸ ਕਰਕੇ ਮੈਂ ਕੁਲਕਾਂ ਜੋਗਨੀ ਕਤਲ ਬੇਵੀ ਮੈਂ ਆਪਣੀ ਬੀਸੀ ਨੂੰ ਯਾਦ ਕਰਦੇ ਹੋਏ ਅੱਜ ਮੈਰ ਦੇ ਨਾਲ ਵਸੀਬਾਈ ਹੈ ਕੱਲੇ ਹੋਂਦੇ ਬਾਪ ਜੀ ਪਰ ਫਿਰ ਵੀ ਮੈਂ ਕੱਲਾ ਨਹੀਂ ਮੇਰੇ ਨਾਲ ਮੇਰੇ ਲਾਲ ਹੱਦ ਵਿੱਚੋਂ ਮੋੜੇ ਦਾ ਮੋੜਾ ਜੋੜ ਕੇ ਖਲੋਤੀ ਹੈ ਜਦੋਂ ਵੀ ਯਾਦ ਕਰਾਵ ਮੇਰੇ ਕੋਲ ਹੁੰਦੀ ਹੈ ਬਾਕੀ ਮੈਂ ਸਾਨੂੰ ਕਹਾਂਗਾ ਕਿ ਇਸ ਲਈ ਤੁਸੀਂ ਪਿਆਰ ਨਾ ਰੋ ਜਿਹੜਾ ਚੱਲ ਜਾਂਦੀ ਹੈ ਉਹਨਾਂ ਨੂੰ ਬੰਦਾ ਤੇ ਤੁਹਾਡੀ ਇੱਛਾ ਸੀ ਕਿ ਬੱਚੇ ਦੀ ਇੱਛਾ ਹੈ ਨਹੀਂ ਮੇ ਇੱਛਾ ਬੱਚਿਆਂ ਦੀ ਸੀ ਪਰ ਮੈਂ ਦੋਲੀ ਕੋਈ ਕੋਇਆ ਸਦਾ ਕੋਈ ਮੈਂ ਟੁੱਟਾਈ ਨਾ ਹਬੀ ਮੇਰੇ ਬੱਚੇ ਨੇ ਮੈਂ ਕਹਾਂ ਵੀ ਨਹੀਂ ਨਹੀਂ ਉੱਠੋ ਡੜੀ ਜੀ ਕੁਛ ਨਹੀਂ ਇਹਦਾ ਮੋੜੇ ਦਾ ਮੋੜਾ ਜੋੜ ਕੇ ਕੋਈ ਗੱਲ ਨਹੀਂ ਇਹ ਹੋਈ ਗੱਲ ਕੋਈ ਨਹੀਂ ਕੀਤੀ ਫਿਰ ਕੀ ਅਜੇ ਮੰਮੀ ਆ ਤੇ ਕੋਈ ਗੱਲ ਨਹੀਂ ਮੈਂ ਬਾਹਰ ਤੁਹਾਡੇ ਕੋਲ ਆ ਮੇਰਾ ਭਰਾ ਵੀ ਤੁਹਾਡੇ ਕੋਲ ਆ ਅਸੀਂ ਤੁਹਾਡੇ ਦੋਵੇਂ ਨਾਲ ਨਾ ਆਏ ਕੋਈ ਗੱਲ ਨਹੀਂ ਪਰ ਮਾਂ ਦੀ ਸ਼ਾਇਦ ਬੱਚਿਆਂ ਦੀ ਜੇ ਮੈਂ ਪੂਰੀ ਕਰਤੀ ਬੱਚਿਆਂ ਦੀ ਸ਼ਗੂਰਾ ਜੀ ਮੈਂ ਜਦੋਂ ਟੁਕਾਹ ਬਤ ਜੀ ਨਹੀਂ ਕਰਦਾ ਬਣਾਉਣਾ ਮੇਰਾ ਜਦੋਂ ਕੱਲਾ ਹਾਂ ਪਰ ਫਿਰ ਵੀ ਮੈਂ ਨਹੀਂ ਕਿੰਨੇ ਸਾਲ ਹੋ ਗਏ ਉਹਨਾਂ ਨੂੰ ਉਹਨਾਂ ਨਾਲ ਪੂਰਾ 2 ਸਾਲ ਹੋ ਗਏ ਤੇ ਪਹਿਲਾਂ ਵੀ ਇਸ ਤਰ੍ਹਾਂ ਸੈਲੀਬ੍ਰੇਟ ਕਰਦੇ ਸੀ ਬਿਲਕੁਲ ਨਹੀਂ ਬਿਲਕੁਲ ਅਸੀਂ ਹਰ ਸਾਲ ਮਾਦਦਾਂ ਜਾਂਦੇ ਹਮਾਲ ਨੂੰ ਜਾਂਦੇ ਜਾ ਕੇ ਸੈਲੀਬ੍ਰੇਸ਼ਨ ਕਰਦੇ ਜਾ ਕੇ ਤੇ ਅੱਜ ਕੀ ਉਹ ਨਹੀਂ ਆਗੇ ਨਾ ਕਰਕੇ ਫਿਰ ਹੀ ਬਣਾ ਆ ਵੀਰੋ ਪਰ ਚਲ ਜੂੜ ਬਣਾਉ ਮੈਂ ਜੋ ਅਸੀਂ ਤੇ ਬਾਕੀ ਮੈਂ ਆਪਣੇ ਭਰਾਵਾਂ ਸੱਜਣਾਂ ਨਾਲ ਸੱਜ ਕੇ ਇਹ ਮੇਰੇ ਵੀ ਮੇਰੇ ਨਾਲ ਦੇ ਮੁੰਡਲੇ ਮੋੜਾ ਜਿਹੜੇ ਸੋਚੇ ਨੇ ਤੇ ਮੈਂ ਇਹਨਾਂ ਨਾਲ ਹਰੂਣੇ ਮੈਂ ਹਰ ਬੰਦੇ ਨੂੰ ਕਹਿੰਦਾ ਕੋਈ ਤਾਂ ਕਹਾਂਗਾ ਕਿ ਕੋਸ਼ਿਸ਼ ਰੋ ਭਾਵੇਂ ਦਾਲਾ ਜੀ ਨਾਲ ਸਾਥੀ ਨਹੀਂ ਹੈਗਾ ਪਰ ਤੂੰ ਯਾਦ ਜਰੂਰ ਕਰੇ ਸਾਲ ਜੇ ਕੋਈ ਯਾਦ ਕਰੇ ਮਤਲਬ ਜਿਹੜੇ ਲੋਕ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਘਰ ਦੇ ਵਿੱਚ ਲੜਾਈ ਝਗੜੇ ਕਰਦੇ ਨੇ ਉਹਨਾਂ ਨੂੰ ਕੀ ਕਰਾਂ ਚਾਹਾਂ ਉਹ ਬੰਦੇ ਗਲਤ ਨੇ ਉਹ ਬੰਦੇ ਗਲਤ ਨੇ ਡਰਾਈਵਰ ਤੋਂ ਗੱਲ ਗੱਡੀ ਨਹੀਂ ਚੱਲਦੀ ਜੋ ਮਰਜੀ ਹੋਵੇ ਕਨੈਕਟਰ ਤੇ ਬਿਆਵਾਂ ਜੂਰੀ ਹੈ ਜੇ ਦੇਨੇ ਆ ਤੇ ਰਾਹ ਦਿਆ ਇਸ ਕਰਕੇ ਕਿਹਨੂੰ ਬੰਦੇ ਨੂੰ ਇਹ ਕੰਮ ਨਹੀਂ ਕਰਦਾ ਜਿਹਦਾ ਜੋ ਮਰਜੀ ਜਾਨੀ ਉਹਦੀ ਕਾਹ ਮਾਰੀ ਆ ਜਾਂ ਚੰਗਾ ਜੇ ਜਾਨੀ ਬਾਦ ਜਾਨੀ ਚਲ ਗਈ ਆ ਤੇ ਬੰਦੇ ਨੂੰ ਉਹ ਉਹਦੇ ਵਾਸਤੇ ਨਾਲ ਜਿਹਦਾ ਉਹਨੂੰ ਕੋਈ ਕੰਮ ਨਹੀਂ ਕਰਦਾ ਜਿਹਦਾ ਦੂਜਾ ਕੰਮ ਨਹੀਂ ਕਰਦਾ ਜਿਹਦਾ ਵੀ ਤੇ ਜੇ ਮੰਨ ਲਓ ਕੋਈ ਬੰਦਾ ਤੇ ਬੰਦੇ ਨੂੰ ਉਹਦੇ ਨਾਲ ਆਪਣੀ ਜਾਨੀ ਨੂੰ ਰੱਖਣਾ ਜਿਹੜਾ ਉਹਨੇ ਨਾ ਰੱਖਣਾ ਜਿਹੜਾ ਉਹਨੇ